ਫੋਰਡ ਕਾਰ ਬਣਾਉਣ ਵਾਲੀ ਕੰਪਨੀ ਦਾ ਮਾਲਕ ਹੈਨਰੀ ਫੋਰਡ ਸੀਗਾ। ਉਸ ਨੇ ਆਪਣੇ ਜੀਵਨ ਦੀ ਯਾਤਰਾ ਬੇਹੱਦ ਹੀ ਗਰੀਬੀ ਤੋਂ ਸ਼ੁਰੂ ਕੀਤੀ। ਆਖਰਕਾਰ ਉਹ ਦੁਨੀਆ ਦੇ ਅਮੀਰ ਤਰੀਨ ਵਿਅਕਤੀਆਂ ਦੇ ਅੰਦਰ ਸ਼ਾਮਲ ਹੋ ਗਿਆ। ਉਹ ਦੁਨੀਆ ਦੇ ਸਭ ਤੋਂ ਅਮੀਰ ਬੰਦਿਆਂ ਦੇ ਵਿੱਚ ਉਹਦੀ ਗਿਣਤੀ ਹੋਣ ਲੱਗੀ। ਇੱਕ ਵਾਰੀ ਕਿਸੇ ਵਿਅਕਤੀ ਨੇ ਉਹਦੇ ਤੋਂ ਪੁੱਛਿਆ ਕਿ ਤੁਹਾਡੀ ਸਫਲਤਾ ਜਿਹੜੀ ਹੈ, ਇਹਦੇ ਤਜਰਬੇ ਤੋਂ, ਤੁਹਾਡੀ ਜ਼ਿੰਦਗੀ ਜਿਹੜੀ ਹੈ, ਇਹਦੇ ਤਜਰਬੇ ਤੋਂ ਤੁਸੀਂ ਕੀ ਸਿੱਖਿਆ, ਸਾਨੂੰ ਕੀ ਸੰਦੇਸ਼ ਦੇਣਾ ਚਾਹੋਗੇ, ਕੀ ਕਹਿਣਾ ਚਾਹੋਗੇ ਇਸ ਬਾਰੇ? ਤਾਂ ਹੈਨਰੀ ਫੋਰਡ ਨੇ ਕਿਹਾ ਸੀ, ਕਹਿੰਦਾ ਕਿ ਜਿਹੜੀ ਮੇਰੀ ਜ਼ਿੰਦਗੀ ਹੈ ਔਰ ਜਿਹੜੀ ਮੇਰੀ ਇਹ ਸਫਲਤਾ ਦੀ ਯਾਤਰਾ ਹੈ, ਇਹਦੇ ਅੰਦਰ ਮੈਂ ਪੌੜੀਆਂ ਚੜ੍ਹਦਾ ਰਿਹਾ ਹਾਂ। ਕਹਿੰਦਾ ਕਿ ਜਿਸ ਵਕਤ ਮੈਂ ਸਫਲਤਾ ਦੇ ਸਿਖਰ ਤੇ ਪਹੁੰਚਿਆ, ਸਫਲਤਾ ਦੀ ਅਖੀਰਲੀ ਪੌੜੀ ਤੇ, ਅਖੀਰਲੇ ਡੰਡੇ ਤੇ ਪਹੁੰਚਿਆ, ਤੇ ਕਹਿੰਦਾ ਕਿ ਮੈਂ ਆਪਣੇ ਆਪ ਨੂੰ ਬਹੁਤ ਹੀ ਸ਼ਰਮਿੰਦਾ ਤੇ ਮੂਰਖ, ਬੇਸਮਝ ਮਹਿਸੂਸ ਕਰ ਰਿਹਾ ਸੀ। ਮੈਨੂੰ ਖਿਆਲ ਆ ਰਿਹਾ ਸੀ ਕਿ ਮੈਂ ਕਿਸ ਦੌੜ ਦੇ ਵਿੱਚ ਸ਼ਾਮਲ ਸੀ, ਮੈਂ ਕਿਹੜਾ ਸੰਘਰਸ਼ ਕਰ ਰਿਹਾ ਸੀ, ਮੈਂ ਧੱਕਮ ਧੱਕਾ ਕਿਸ ਦੇ ਨਾਲ ਹੋ ਰਿਹਾ ਸੀ। ਉਹ ਕਹਿੰਦਾ ਕਿ ਮੈਂ ਚੰਗੀ ਤਰ੍ਹਾਂ ਜਾਣਦਾ ਹਾਂ ਕਿ ਮੇਰੀ ਇਸ ਗੱਲ ਨੂੰ ਕੋਈ ਨਹੀਂ ਮੰਨੇਗਾ, ਪਰ ਕਹਿੰਦਾ ਕਿ ਮੈਂ ਗੱਲ ਜ਼ਰੂਰ ਕਹਿਣਾ ਚਾਹਾਂਗਾ ਕਿ ਇਸ ਦੌੜ ਦੇ ਅੰਦਰ ਸ਼ਾਮਲ ਹੋ ਕੇ ਆਪਣੇ ਕੀਮਤੀ ਵਕਤ ਨੂੰ, ਕੀਮਤੀ ਸਮੇਂ ਨੂੰ, ਕੀਮਤੀ ਜ਼ਿੰਦਗੀ ਨੂੰ ਗਵਾਓ ਨਾ। ਤੇ ਮਹਾਰਾਜ ਜੀ ਕਹਿੰਦੇ, ਤ੍ਰਿਸ਼ਨਾ ਬਿਰਲੇ ਕੀ ਹੀ ਬੂਝੀ ਹੈ, ਕੋਟ ਜੋਰੈ ਲਾਖ ਕਰੋਰੈ ਮਨ ਨਹੀਂ ਹੋਰੈ, ਪਰੇ ਪਰੇ ਹੀ ਕੋ ਲੂਝੀ ਹੈ। ਬਹੁਤ ਘੱਟ ਨੇ ਜਿਨ੍ਹਾਂ ਨੂੰ ਸਮਝ ਪਈ, ਅਖੀਰ ਤੇ ਹੀ ਸਮਝ ਪੈ ਗਈ, ਜਿਨ੍ਹਾਂ ਨੇ ਜਾਣ ਲਿਆ, ਸਮਝ ਲਿਆ ਕਿ ਇਹ ਭੁੱਖ ਐਸੀ ਹੈ ਜਿਹੜੀ ਕਦੇ ਵੀ ਖਤਮ ਹੋਣ ਵਾਲੀ ਨਹੀਂ ਹੈ। ਅਖੀਰ 'ਚ ਇਹ ਗੱਲ ਸਮਝ ਆ ਗਈ ਕਿ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਹੈ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਜਿਹਨੂੰ ਇਹ ਸਮਝ ਪੈ ਜਾਏ, ਬੇਸ਼ੱਕ ਅਖੀਰ ਤੇ ਹੀ ਪੈ ਜਾਏ ਕਿ ਜੋ ਮੈਂ ਕਰ ਰਿਹਾ ਹਾਂ, ਜਿਸ ਦੌੜ ਦੇ ਅੰਦਰ ਮੈਂ ਦੌੜ ਰਿਹਾ ਹਾਂ, ਅਸਲ ਮਾਇਨਿਆਂ ਦੇ ਅੰਦਰ ਇਹ ਦੌੜ ਦਾ ਅੰਤ ਕੋਈ ਨਹੀਂ ਹੈਗਾ। ਅਗਰ ਇਹ ਵਿਚਾਰ ਤੁਹਾਨੂੰ ਚੰਗੇ ਲੱਗੇ ਹੋਣ ਤੇ ਤੁਸੀਂ ਇਹਨਾਂ ਨੂੰ ਅੱਗੇ ਸ਼ੇਅਰ ਕਰ ਸਕਦੇ ਹੋ। YouTube ਤੇ ਸੁਣ ਰਹੇ ਹੋ ਤੇ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਅਗਰ ਤੁਸੀਂ Facebook ਤੇ ਸੁਣ ਰਹੇ ਹੋ ਤੇ ਤੁਸੀਂ ਇਸ ਪੇਜ ਨੂੰ ਫੋਲੋ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।